ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਆ ਤੀਹ ਤਰੀਕ, ਤੀਹ ਤਰੀਕ ਦੀ ਗੁੱਡ ਮਾਰਨਿੰਗ ਆ ਸਾਡੀ ਸਾਰਿਆਂ ਦੀ। ਗੁੱਡ ਮਾਰਨਿੰਗ ਹੋ ਚੁੱਕੀ। ਮੇਰੇ ਪਿੱਛੇ ਬੈਠੇ ਨੇ ਹਰਜੀਤ, ਉਹ ਚਲਾ ਰਹੇ ਨੇ ਫੋਨ। ਚਾਹ ਅਸੀਂ ਪੀ ਲਈ। ਸੋ ਆ ਰਹੇ ਮੰਮੀ, ਤੋ ਮੰਮੀ ਬੁਲਾਓ ਜੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੇ ਆਪਾਂ ਕਰਨ ਲੱਗਿਆ ਹੁਣ ਅੱਜ ਮੰਮੀ ਦੀ ਤਿਆਰੀ। ਮੰਮੀ ਚੱਲੇ ਨੇ ਯਾਤਰਾ ਤੇ, ਤੇ ਬਸ ਅੱਜ ਦਾ ਹੀ ਦਿਨ ਆ, ਕੱਲ੍ਹ ਨੂੰ ਜਾਣਾ। ਤੇ ਆ ਬੈਗ ਕੱਢ ਕੇ ਲਿਆਂਦਾ। ਮੰਮੀ ਕਹਿੰਦੇ ਲੈ ਮੈਨੂੰ ਲੈ ਦੇਖੋ, ਮੰਮੀ ਕਹਿੰਦੇ ਮੈਨੂੰ ਬੈਗ ਦਿਖਾ।
ਠੀਕ ਆ।
ਪੰਜ ਸੂਟ ਆਰਾਮ ਨਾਲ ਪੈ ਜਾਣੇ ਆ, ਬਾਕੀ ਹੋਰ ਸਮਾਨ ਵੀ ਪੈ ਜਾ।
ਸਾਰਾ ਕੁਝ ਪੈ ਜਾਣਾ ਪੈ ਜਾਣਾ ਸਾਰਾ ਕੁਝ।
ਸਾਰਾ ਕੁਝ ਪੈ ਜਾਣਾ।
ਹੂੰ ਆ ਰਹੀ।
ਮੈਨੂੰ ਸੌਖਾ ਰਹੂਗਾ ਇਹਨੂੰ ਚੱਕਣ ਤੇ ਬਾਹਰ ਬਹੁਤ ਬੈਗ ਤਾਂ ਹਨਾ।
ਹੂੰ
ਆਰਾਮ ਨਾਲ ਪੈ ਜਾਣਾ ਸਾਰਾ ਕੁਝ।
ਸੋ ਚਲੋ ਜੀ, ਹੁਣ ਆਪਾਂ ਬੈਗ ਲਿਆ ਕੱਢ ਤੇ
ਹੁਣੇ ਬਾਹਰ ਹੀ ਰੱਖਿਆ ਮੈਂ ਤੁਹਾਡਾ।
ਨਹੀਂ, ਲਿਫਾਫੇ 'ਚ ਪਾ ਕੇ ਅਲਮਾਰੀ ਤੇ ਰੱਖਿਆ ਹੋਇਆ।
ਉਰਲੀ ਪੇਟੀ 'ਚ ਬਥੇਰਾ ਥਾਂ ਆਈਆਂ ਜੀ ਚੀਜ਼ਾਂ ਉਹ 'ਚ ਧਰ ਦਿਆ ਕਰੋ।
ਮੈਂ ਤਾਂ ਇਹਨਾਂ ਨੂੰ ਕਿਹਾ ਹੈ ਭਾਈ, ਮੈਂ ਇਹਨਾਂ ਨੂੰ ਕਿਹਾ ਸੀ ਵੀ ਇੱਕ ਟੇਚੀ ਉਰੇ ਮੰਮੀ ਨੂੰ ਦੇ ਦਿਓ, ਟੇਚੀ ਆਪਣੇ ਪਏ ਨੇ ਦੋ।
ਹੁਣ ਕਰਾਂਗੇ ਜਦ ਹੁਣ ਫਿਰ ਸਰਦੀ ਵਾਲੇ ਕੱਪੜੇ ਰੱਖਾਂਗੇ, ਹੁਣ ਕਰ ਲੈ।
ਨਹੀਂ।
ਮੰਮੀ ਦੀ ਆਪਾਂ ਤਿਆਰੀ ਕਰਤੀ ਪੂਰੀ, ਕੱਪੜੇ ਕਰਾਤੇ ਪ੍ਰੈਸ। ਲੈ ਫੜ ਵੀ, ਮੇਰੇ ਉੱਪਰ ਰੱਖ ਕੇ ਚੱਕ, ਅ, ਮੇਰੇ ਉੱਪਰ ਰੱਖ ਕੇ ਇਹਨਾਂ ਕੱਪੜਿਆਂ ਨੂੰ ਚੱਕ ਕੇ ਆਏ। ਸੂਟ ਆਪਾਂ ਕਰਤੇ ਮੰਮੀ ਦੇ ਪੈਕ ਲਿਫਾਫਿਆਂ 'ਚ, ਸਿਲੈਕਸ਼ਨ ਵੀ ਹੋ ਗਈ। ਸੋ ਜਿਹੜੇ ਵਾਧੂ ਸੀ ਆਪਾਂ ਉਹ ਕੱਢਤੇ। ਸੋ ਹੁਣ ਆਪਾਂ ਕਰਦੇ ਹਾਂ, ਕਰਾਉਣੇ ਆ ਪੈਕਿੰਗ। ਚਲੋ ਪਾਓ, ਉਸ ਅਕੋਰਡਿੰਗ ਪਾ ਲਓ ਜਿਵੇਂ ਜਿਵੇਂ ਸੂਟ ਪਾਉਣੇ ਆ ਜਿਹੜਾ। Very good. ਇੱਕ ਹੁਣ ਇੱਧਰ। ਲਿਫਾਫਿਆਂ 'ਚ ਪਾਉਣ ਦਾ ਇਹ ਫਾਇਦਾ, ਫਿਰ ਇੰਨੇ ਜ਼ਿਆਦਾ ਬਲ ਨਹੀਂ ਪੈਂਦੇ ਕੱਪੜੇ 'ਚ, ਚਾਹੇ ਬੈਗ ਨੂੰ ਜਿਵੇਂ ਮਰਜ਼ੀ ਜਿੱਥੇ ਸੁੱਟ ਸੁੱਟ ਕਰੀ ਜਾਓ। ਸ਼ਾਲ ਤੇ ਉਹ ਪਾਓ।
ਫੜਾ ਸ਼ਾਲ ਔਰ ਜਾਕਟ ਫੜਾ ਦੇ।
ਅਸੀਸ ਅਸੀਂ ਭੇਜਿਆ ਮਗਰ ਚਾਚੀ ਕੇ, ਤਾਂ ਅਸੀਂ ਪੈਕਿੰਗ ਨੂੰ ਲੱਗੇ ਹਾਂ। ਠੀਕ ਕਰਕੇ ਪਾਓ ਮੰਮੀ।
ਠੀਕ ਆ।
ਲਓ ਜੀ, ਬੈਗ ਵੀ ਹੋ ਗਿਆ ਮੰਮੀ ਦਾ ਪੈਕ ਤੇ ਫਰੈਗਰੈਂਸਿਸ ਬੈਗ ਵੀ ਆਪਾਂ ਮੰਮੀ ਦਾ ਕਰਤਾ ਪੈਕ, ਕਿਉਂਕਿ ਟਰੈਵਲ ਦੇ ਵਿੱਚ ਜਾਣਾ, ਸੋ ਬੰਦਾ ਚੱਲਦਾ ਫਿਰਦਾ ਗਰਮੀ ਆਉਂਦੀ ਆ। ਸੋ ਅਸੈਂਸ਼ੀਅਲਸ ਨੇ ਇਹ ਚੀਜ਼ਾਂ, ਆਪਾਂ ਨੂੰ ਸਾਰਿਆਂ ਨੂੰ ਕੈਰੀ ਕਰਨੀ ਚਾਹੀਦੀਆਂ ਨੇ।
ਸੋ ਲਓ ਜੀ, ਆ ਬੈਗ ਹੋ ਗਿਆ ਆਪਣਾ ਮੰਮੀ ਦਾ ਰੈਡੀ। ਸੋ ਦੇਖੀਏ ਕਿੰਨਾ ਕੁ ਵੇਟ ਹੋਗਾ ਮੰਮੀ। ਵੇਟ ਤਾਂ ਵੈਸੇ ਠੀਕ ਹੀ ਆ, ਬਟ ਆਪਾਂ ਮੰਮੀ ਨੇ ਤਾਂ ਆਹ ਕੰਮ ਕਰਨਾ। ਸੋ ਹੁਣ ਲੱਗੇ ਨੇ ਮੰਮੀ ਆਪਣਾ ਖਾਣਾ ਦਾਣਾ ਪਾਣ ਰਸਤੇ ਦਾ। ਹਾਂ, ਮੇਰੀ ਤੇ ਅਸੀਸ ਦੀਆਂ।
ਇਹ ਚ ਮੇਰੇ ਦਵਾਈਆਂ ਪਾਤੀਆਂ ਤੇ।
ਉਹ ਮੈਂ ਲਿਫਾਫੇ ਸਾਬਣ ਦੀ ਟਿੱਕੀ ਨਹੀਂ ਪਾਈ ਵਿਹਲਾ ਕਰਕੇ।
ਅੱਛਾ।
ਇਹਦਾ ਇਹ ਹੈਂਡ ਬੈਗ 'ਚ ਪਾਇਓ ਇਹਨੂੰ, ਜਿਹੜਾ ਉਹ ਸਮਾਨ ਆ। ਚਲੋ ਜੀ, ਲਿਆਓ ਕਰਾਈ ਆਪਾਂ ਪੈਕਿੰਗ ਨਾਲ। ਸੋ ਕੈਮਰਾਮੈਨ ਮੈਂ ਹੀ ਹਾਂ ਤੇ ਨਾਲ ਹੈਲਪਰ ਵੀ ਪੈਕਿੰਗ 'ਚ ਮੈਂ ਹੀ ਹਾਂ, ਕਿਉਂਕਿ ਹਰਜੀਤ ਲਾ ਰਹੇ ਨੇ ਸਬਜ਼ੀ ਨੂੰ ਤੜਕਾ। ਤਾਂ ਚੱਲੇ ਆਪਣਾ ਪਰਸ। ਸੋ ਬੈਗ ਵੀ ਪੈਕ ਹੋ ਗਿਆ, ਈ ਟੇਬਲ ਬੈਗ ਵੀ ਪੈਕ ਹੋ ਗਿਆ। ਤੇ ਚਲੋ ਹੁਣ ਮੰਮੀ ਕਰਤੀ ਪੈਕ, ਆਪਾਂ ਮੰਮੀ ਨੂੰ ਕੱਲ੍ਹ ਨੂੰ ਕਰਕੇ ਆਵਾਂਗੇ ਸੀ ਆਫ। ਠੀਕ ਆ, happy happy safe safe journey ਹੋਵੇ। ਚਲੋ ਜੀ।
ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਮੰਮੀ ਨੇ ਜਾਣਾ। ਮੰਮੀ ਤਿਆਰ ਹੋ ਕੇ ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਨੇ ਤੇ ਮੰਮਾ ਦੀ ਰੋਟੀ ਵੀ ਬਣਾਤੀ ਆਪਾਂ ਨੇ ਨਾਲ ਲੈ ਕੇ ਜਾਣ ਵਾਲੀ। ਇੱਧਰ ਚਾਹ ਧਰੀ ਹੋਈ ਆ ਤੇ ਰੋਟੀ ਆਪਣੀ ਬਣ ਗਈ। ਹੁਣ ਆਪਾਂ ਰੋਟੀ ਪੈਕ ਕਰ ਦਾਂਗੇ ਤੇ ਜਿਹੜੀ ਇੱਕ ਨਦੀ ਖਾਣੀ ਹੋਊ ਮੰਮੀ, ਉਹ ਖਾ ਲੈਣਗੇ।
ਇਹ ਪਹਿਲਾਂ ਦੱਸਿਆ, ਹਾਂ,
ਪਾ ਲਿਆ ਸਾਰਾ ਸਮਾਨ?
ਹਾਂ ਹਾਂ, ਸਾਰਾ ਪਾ ਲਿਆ।
ਸਾਰਾ ਸਮਾਨ ਪਾ ਲਿਆ ਮੰਮੀ, ਕੁਛ ਭੁੱਲਿਆ ਤਾਂ ਨਹੀਂ?
ਚਾਰਜਿੰਗ ਕੇਬਲ?
ਨਹੀਂ ਪਾਲੀ, ਚਾਰਜਿੰਗ ਕੇਬਲ ਮੈਂ ਪਰਸ ਚ ਪਾ ਲਈ।
ਹੂੰ ਤੇ ਲਓ ਜੀ, ਮੰਮੀ ਦੀ ਪੈਕਿੰਗ ਸਾਰਾ ਕੁਛ ਡਨ ਆ। ਹੁਣ ਆਪਾਂ ਕਾਰ ਸਟਾਰਟ ਕਰਕੇ
ਪਰਸ ਭਾਰ ਨਾ ਰੱਖਿਓ ਮੰਮੀ।
ਹੂੰ ਹੂੰ।
ਕਰਦੇ ਹਾਂ। ਚਲੋ ਵੀ ਮੰਮੀ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਵੀ ਹੁਣ ਸਾਡੀ ਟ੍ਰੇਨ ਦੇ ਹੋਵੇ ਡਿਸਪਲੇ ਬਾਰਾਂ ਤਿੰਨ ਸੌ ਅਠਾਰਾਂ B ਛੇ ਤੇ ਸੰਗਤ ਸਾਰੀ ਹੁਣ ਉਰੇ ਆ ਗਈ। ਜਿਵੇਂ ਕਿ ਤੁਸੀਂ ਦੇਖਿਆ ਵੀ ਪਹਿਲਾਂ ਤਿਆਰੀਆਂ ਕਰ ਰਹੇ ਸੀ ਆਪਾਂ, ਤੇ ਫਿਰ ਆਪਾਂ ਮੰਮੀ ਨੂੰ ਸਟੇਸ਼ਨ ਤੇ ਸੀ ਆਫ ਕਰਕੇ ਆਏ ਆ, ਤੇ ਮੰਮੀ ਗਏ ਨੇ ਪਟਨਾ ਸਾਹਿਬ ਤਖਤ ਦੇ ਦਰਸ਼ਨਾਂ ਲਈ। ਸੋ ਪਿੰਡੋਂ ਸੰਗਤ ਗਈ ਆ, ਸਾਰੀ ਸੰਗਤ ਦੇ ਨਾਲ ਗਏ ਨੇ। ਸੋ ਆਪਾਂ ਹੁਣ ਇਹ ਵਲੌਗ ਦਾ ਕਰਦੇ ਆ ਉਰੀ ਐਂਡ। ਸੋ ਮਿਲਦੇ ਆ ਨਵੀਂ ਵੀਡੀਓ। ਸੋ ਵਾਹਿਗੁਰੂ ਜੀ ਸਾਰੀ ਸੰਗਤ ਦੀ ਯਾਤਰਾ ਸਫਲ ਕਰਨ ਜੀ। ਸੋ ਆਪਾਂ ਇਹੀ ਅਰਦਾਸ ਕਰਦੇ ਹਾਂ। ਸੋ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ video. Thank you so much ਸਾਰਿਆਂ ਦਾ ਫੁੱਲ ਵੀਡੀਓ ਵਾਚ ਕਰਨ ਲਈ।